ਖਾਲੀ ਹੱਥ ਕੋਈ ਮੁੜਦਾ ਹੀ ਨਹੀਂ ਬਾਬਾ ਦੀਪ ਸਿੰਘ ਦੇ ਦਰਬਾਰ ਤੋਂ। ਇਹ ਸੱਚੀ ਗੱਲ ਜੇ। ਮਹਾਰਾਜ ਜੀ ਦੀ ਏਡੀ ਕਿਰਪਾ ਹੈ ਕਿ ਤੁਸੀਂ ਜੋ ਸੱਚੇ ਦਿਲੋਂ ਮੰਗਿਆ ਨਾ ਇੱਥੋਂ, ਤੁਹਾਨੂੰ ਮਿਲਣਾ ਹੀ ਮਿਲਣਾ। ਹਾਂ, ਇਹ ਹੋ ਸਕਦਾ ਕਿ ਤੁਸੀਂ ਬਹੁਤ ਘੱਟ ਮੰਗ ਲਿਆ। ਕਈ ਵਾਰੀ ਹੁੰਦਾ ਨਾ, ਆਪਾਂ ਕਹਿੰਦੇ ਕਿ ਨਹੀਂ, ਇਹੋ ਹੀ ਚਾਹੀਦਾ, ਇਹੋ ਹੀ ਚਾਹੀਦਾ, ਪਰ ਸਾਨੂੰ ਪਤਾ ਨਹੀਂ ਹੁੰਦਾ ਕਿ ਉਹ ਸਾਡੇ ਲਈ ਨਹੀਂ ਵਧੀਆ ਹੈਗਾ। ਮਾਲਕ ਫਿਰ ਕਹਿੰਦਾ, ਸਬਰ ਕਰ ਥੋੜ੍ਹਾ ਜਿਹਾ, ਤੇਰੇ ਲਈ ਜਿਹੜਾ ਸਭ ਤੋਂ ਵਧੀਆ ਹੈਗਾ ਮੈਂ ਤੈਨੂੰ ਉਹ ਦੇਣਾ। ਮਾਲਕ ਜਾਣਦਾ ਸਾਡੇ ਲਈ ਕੀ ਮਾੜਾ, ਕੀ ਚੰਗਾ, ਤੇ ਮਾੜਾ ਉਹਨੇ ਦੇਣਾ ਨਹੀਂ ਆਪਣੇ ਬੱਚੇ ਨੂੰ, ਤੇ ਚੰਗਾ ਉਹਨੇ ਇੰਨਾ ਦੇਣਾ ਕਿ ਜੋ ਤੁਹਾਡੇ ਨਾਲ ਹਮੇਸ਼ਾ ਲਈ ਰਹੇਗਾ। ਜਦੋਂ ਮਾਲਕ ਨੇ ਭਾਗ ਲਾਣੇ ਆ, ਉਹ ਥੋੜ੍ਹੀ ਕੋਈ ਖੋਹ ਸਕਦਾ। ਘਰ 'ਚ ਇੱਕ ਵਾਰ ਖਜ਼ਾਨੇ ਆਣੇ ਸ਼ੁਰੂ ਹੋ ਗਏ ਤਾਂ ਬਸ ਫਿਰ ਵਧੀ ਜਾਣੇ ਆ, ਘਾਟਾ ਨਹੀਂ ਜੇਗਾ ਜ਼ਿੰਦਗੀ 'ਚ ਫਿਰ। ਸੋ ਤੁਹਾਡੇ ਜ਼ਿੰਦਗੀ ਦਾ ਜਿਹੜਾ ਕਾਰਜ ਫਸਿਆ ਹੈ ਨਾ, ਜਿਹੜਾ ਤੁਹਾਨੂੰ ਤੰਗ ਕਰਦਾ ਅੰਦਰੋਂ ਕਿ ਪਤਾ ਨਹੀਂ ਹੋਣਾ ਨਹੀਂ ਹੋਣਾ, ਬੜੇ ਹਾਲਾਤਾਂ 'ਚ ਮੈਂ ਇੱਥੇ ਫਸ ਗਿਆ, ਉੱਥੇ ਫਸ ਗਿਆ, ਸਾਰੇ ਕੰਮ ਮੇਰੇ ਰੁਕ ਗਏ ਆ, ਤੁਸੀਂ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਦਰਬਾਰ 'ਚ ਆ ਕੇ ਸੱਚੇ ਮਨ ਨਾਲ ਬਹਿ ਜਾਓ, ਅੱਖਾਂ ਬੰਦ ਕਰ ਲਓ, ਆਪਣੀਆਂ ਮੁਸ਼ਕਲਾਂ ਸਾਰੀਆਂ ਬਾਬਾ ਜੀ ਨੂੰ ਦੱਸ ਦਿਓ। ਮੈਂ ਸੱਚੀ ਕਹਿਣ ਦਿਆ ਜੇ, ਜਿੰਨੀ ਸੱਚੀ ਤੁਹਾਡੀ ਅਰਦਾਸ ਹੋਏਗੀ ਨਾ, ਮਾਲਕ ਤਾਂ ਕੋਲ ਹੋ ਕੇ ਸੁਣਦਾ ਜੇ। ਪ੍ਰਤੱਖ ਵਾਲੀ ਗੱਲ ਜੇ, ਮਾਲਕ ਸਾਡੇ ਤੋਂ ਦੂਰ ਨਹੀਂ ਹੈਗਾ। ਮਾਲਕ ਆਪਣੇ ਆਪ ਬੜੇ ਸੋਹਣੇ ਕਾਰਜ ਬਣਾਏਗਾ, ਦੇਖਣਾ ਤੁਹਾਡੇ। ਚੰਗਾ ਸੋਚੀਏ, ਚੰਗਾ ਹੋਣਾ ਤਦ ਹੀ ਸ਼ੁਰੂ ਹੋਏਗਾ। ਜੇ ਸਾਰਾ ਦਿਨ ਗਲਤ ਸੋਚਾਂਗੇ, ਹਰ ਘੜੀ ਉਹ ਸਾਡੇ ਮਨ 'ਚ ਨੈਗੇਟਿਵਿਟੀ ਹੋ ਰਹੇਗੀ, ਤਾਂ ਫਿਰ ਚੰਗਾ ਕਿੱਥੋਂ ਹੋ ਜਾਏਗਾ? ਸਾਨੂੰ ਵਿਖਣਾ ਹੀ ਨਹੀਂ। ਗੱਲ ਤਾਂ ਉਹੀ ਹੈ ਨਾ, ਜੇ ਸਾਡੀਆਂ ਅੱਖਾਂ ਨੇ ਸੋਚ ਹੀ ਲਿਆ ਕਿ ਆਪਾਂ ਗਲਤੀ ਵੇਖਣਾ, ਜੇ ਮਨ ਸਾਡੇ ਨੇ ਇਹੋ ਹੀ ਸੋਚ ਲਿਆ ਕਿ ਮੈਂ ਸਾਰਾ ਦਿਨ ਬਸ ਨੈਗੇਟਿਵਿਟੀ ਦੀਆਂ ਗੱਲਾਂ ਹੀ ਕਰੀ ਜਾਣੀਆਂ ਕਿ ਨਹੀਂ ਹੋਣਾ, ਐਦਾਂ ਨਹੀਂ ਹੋ ਸਕਦਾ, ਮੇਰੇ ਨਾਲ ਚੰਗਾ ਹੋਣਾ ਹੀ ਨਹੀਂ, ਤਾਂ ਫਿਰ ਪੋਜ਼ਿਟਿਵਿਟੀ ਕਿੱਥੋਂ ਆਏਗੀ? ਤੁਹਾਡੀ ਜ਼ਿੰਦਗੀ 'ਚ ਚੰਗਾ ਹੋਣਾ ਕਿੱਦਾਂ ਸ਼ੁਰੂ ਹੋਏਗਾ? ਦੇਖੋ ਨਾ, ਚੰਗਾ ਬੋਲੀਏ ਆਪਾਂ, ਆਪਾਂ ਆਪਣੇ ਗੁਰੂ ਤੇ ਵਿਸ਼ਵਾਸ ਰੱਖੀਏ ਕਿ ਨਹੀਂ ਯਾਰ, ਬਹੁਤ ਵਧੀਆ ਹੋਣਾ ਮੇਰੇ ਨਾਲ। ਇਹ ਦੇਰੀ ਹੋ ਗਈ, ਲੇਟ ਹੋ ਗਏ ਕੰਮ, ਕੋਈ ਫਰਕ ਨਹੀਂ ਜੇ ਪੈਂਦਾ। ਦੁਨੀਆ ਨੇ ਥੋੜੀ ਤੁਹਾਨੂੰ ਰੋਟੀ ਦੇਣੀ ਹੈ, ਮਹਾਰਾਜ ਚਲਾ ਰਹੇ ਨਾ ਇੱਜ਼ਤ ਦੀ ਰੋਟੀ। ਸੋਚੇ ਹੋਏ ਸਾਰੇ ਕਾਰਜ ਉਹਨਾਂ ਨੇ ਤੁਹਾਡੇ ਵੀ ਹੋ ਜਾਣਗੇ, ਵਧੀਆ ਹੋਣਗੇ। ਭਰੋਸਾ ਰੱਖੋ, ਡੋਲਣਾ ਨਹੀਂ ਕਦੇ ਵੀ ਜ਼ਿੰਦਗੀ ਦੇ ਰਾਹ 'ਚ, ਕਮਜ਼ੋਰ ਨਹੀਂ ਪੈਣਾ ਇਸ ਤੋਂ ਬਾਅਦ। ਤੁਸੀਂ ਬਹੁਤ ਚੰਗੇ ਹੋ ਤੇ ਮਾਲਕ ਨੇ ਤੁਹਾਡੇ ਨਾਲ ਬਹੁਤ ਚੰਗਾ ਕਰਨਾ ਜੀ।